ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆਉਂਦਾ ਹੈ, ਪਾਵਨ ਪਵਿੱਤਰ ਪ੍ਰਕਾਸ਼, ਤੇ ਉਸ ਦਿਹਾੜੇ ਨੂੰ ਮੁੱਖ ਰੱਖ ਕੇ ਸ਼ਹੀਦਾਂ ਦੀ ਇਮਾਰਤ ਨੂੰ ਅੱਜ ਰੰਗ ਰੋਗਨ ਦੀ ਜਿਹੜੀ ਸੇਵਾ ਵਾ ਉਹ ਸ਼ੁਰੂ ਕੀਤੀ ਗਈ ਹੈ ਤੇ ਦਿਹਾੜੇ ਤੋਂ ਪਹਿਲਾਂ ਪਹਿਲਾਂ ਇਹ ਸੰਪੂਰਨ ਹੋ ਜਾਏਗੀ। ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਪਹਿਲਾਂ ਤੇ ਸਾਰਿਆਂ ਨੂੰ ਦਾਸ ਵਧਾਈਆਂ ਵੀ ਦਿੰਦਾ ਵਾ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ, ਦਰਸ਼ਨ ਕਰੋ, ਸ਼ਹੀਦਾਂ ਦੀਆਂ ਖੁਸ਼ੀਆਂ ਲਓ ਤੇ ਨਾਲੇ ਜੋ ਸੇਵਾਵਾਂ ਚੱਲ ਰਹੀਆਂ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਵੱਲੋਂ ਹੋਰ ਵੀ ਉਪਰਾਲੇ ਬੜੇ ਕੀਤੇ ਜਾ ਰਹੇ, ਸਰਾਵਾਂ ਤੇ ਕੀਤੇ ਜਾ ਰਹੇ।
ਚਲੋ, ਗੁਰੂ ਮਹਾਰਾਜ ਜੋ ਵੀ ਸੇਵਾ ਕਰਾਉਂਦਾ ਹੈ, ਸਾਨੂੰ ਸਤਿਗੁਰਾਂ ਨੇ ਇਹ ਹਿੰਮਤ ਬਖਸ਼ੀ ਜਾਂ ਬਲ ਬਖਸ਼ਿਆ ਜਾਂ ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਹ ਜੋ ਸੇਵਾਵਾਂ ਨੇ, ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਆਪਣੀ ਮਿਹਰ, ਆਪਣੀ ਬਖਸ਼ਿਸ਼ ਦੇ ਨਾਲ ਨੇ। ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣਾ ਕਿਛ ਹਰ ਕੀਆ ਭਇਓ ਕਬੀਰ ਕਬੀਰ। ਇਹ ਸੇਵਾਵਾਂ ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਆਪੇ ਲੈਂਦਾ। ਗੁਰੂ ਧਾਮਾਂ ਦੀ ਸੇਵਾ, ਸਮਾਜ ਦੀ ਸੇਵਾ, ਮਨੁੱਖਤਾ ਮਾਨਵਤਾ ਦੀ ਸੇਵਾ ਸਤਿਗੁਰੂ ਸੱਚੇ ਪਾਤਸ਼ਾਹ ਹੀ ਕਹਿੰਦੇ ਜਿੰਨਾ ਚਿਰ ਸਵਾਸ ਨੇ, ਜਿੰਨਾ ਚਿਰ ਤੱਕ ਜੀਵਨ ਹੈ, ਸੱਚੇ ਪਾਤਸ਼ਾਹ ਨਿਸ਼ਕਾਮ ਭਾਵਨਾ ਦੇ ਨਾਲ ਲੋਕਾਈ ਦੀ, ਸਮਾਜ ਦੀ, ਗੁਰੂ ਧਾਮਾਂ ਦੀ ਜੋ ਸੇਵਾ ਉਹ ਸੱਚੇ ਪਾਤਸ਼ਾਹ ਲੈਂਦੇ ਰਹਿਣ ਜੀ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ ਬਾਬਾ ਜੀ?
ਸੰਗਤ ਨੂੰ ਅਪੀਲ ਇਹੋ ਹੀ ਹੈ ਕਿ ਅਪੀਲ ਤੇ ਨਹੀਂ, ਮਾਇਆ ਦੀ ਨਹੀਂ ਕਰਾਂਗਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਇਹ ਉਪਦੇਸ਼ ਹੈ ਕਿ ਨਾਮ ਜਪਣਾ, ਕਿਰਤ ਕਰਨਾ ਤੇ ਵੰਡ ਕੇ ਛਕਣਾ, ਸਾਰੇ ਇਹਨਾਂ ਅਮਲਾਂ ਨੂੰ ਆਪਣਾ ਆਧਾਰ ਬਣਾ ਕੇ ਆਪਣਾ ਜੀਵਨ ਜਿਹੜਾ ਵਾ ਉਹਨੂੰ ਅੱਗੇ ਚਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਂਪੁਰਸ਼, ਪੰਥ ਦੇ ਲਾਸਾਨੀ ਸ਼ਹਾਦਤ ਦੇ ਮਾਲਕ, ਉਹਨਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਵਿਖੇ, ਕਿਉਂਕਿ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਛੱਬੀ ਜਨਵਰੀ ਨੂੰ ਆ ਰਿਹਾ ਔਰ ਇਹ ਜਨਮ ਦਿਹਾੜਾ ਸਿੱਖ ਸੰਗਤਾਂ ਬੜੇ ਵੱਡੇ ਪੱਧਰ ਤੇ ਬੜੇ ਸ਼ਰਧਾ, ਉਤਸ਼ਾਹ ਤੇ ਭਾਵਨਾ ਨਾਲ ਮਨਾਉਂਦੀਆਂ ਨੇ। ਔਰ ਉਸ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਬਾਬਾ ਜੀ ਦੇ ਦਰਬਾਰ ਹਾਲ ਨਾਲ ਲੱਗਦੀਆਂ ਇਮਾਰਤਾਂ ਦਾ ਰੰਗ ਰੋਗਨ ਦੀ ਸੇਵਾ ਉਹ ਅੱਜ ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਆਰੰਭ ਕੀਤੀ ਗਈ ਹੈ। ਔਰ ਪੰਥ ਦੇ ਬਹੁਤ ਹੀ ਮਾਇਆ ਨਾਜ਼ ਹਸਤੀ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਉਹਨਾਂ ਨੂੰ ਦਫ਼ਤਰ ਦਰਬਾਰ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕੀਤੀ ਗਈ, ਇਹ ਸੇਵਾ ਦੇ ਵਾਸਤੇ ਉਹਨਾਂ ਨੇ ਪ੍ਰਵਾਨ ਕੀਤੀ ਹੈ। ਉਹਨਾਂ ਦਾ ਵੀ ਧੰਨਵਾਦ ਹੈ, ਗੁਰੂ ਸਾਹਿਬ ਦਾ ਧੰਨਵਾਦ ਹੈ। ਔਰ ਸਿੱਖ ਸੰਗਤ ਦੇ ਭਰਪੂਰ ਸਹਿਯੋਗ ਦੇ ਨਾਲ ਇਹ ਜਿਹੜੀਆਂ ਸੇਵਾਵਾਂ, ਵੱਡੀਆਂ ਸੇਵਾਵਾਂ ਜਿਹੜੀਆਂ ਆਰੰਭ ਵੀ ਹੁੰਦੀਆਂ ਨੇ, ਪ੍ਰਵਾਨ ਵੀ ਚੜ੍ਹਦੀਆਂ ਨੇ। ਔਰ ਸਿੱਖ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਜਿੰਨੀ ਬਣਦੀ ਸੇਵਾ ਵਿੱਚ ਸਮਰੱਥ ਮਤਾ ਕਰਕੇ ਬਾਬਾ ਜੀ ਦੇ ਸਥਾਨ ਦੀਆਂ ਖੁਸ਼ੀਆਂ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣਨ। ਔਰ ਕਿਉਂਕਿ ਜਨਮ ਦਿਹਾੜਾ ਆ ਰਿਹਾ, ਇਸ ਕਰਕੇ ਬਾਬਾ ਜੀ ਦੀ ਕੋਸ਼ਿਸ਼ ਹੈ ਕਿ ਜਨਮ ਦਿਹਾੜੇ ਤੋਂ ਪਹਿਲਾਂ ਪਹਿਲਾਂ ਇਹ ਮੁਕੰਮਲ ਕੀਤੀ ਹੈ।
ਜਿੱਦਾਂ ਇਹ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਦੇ ਵਿੱਚ ਕਾਫੀ ਖਸਤਾ ਹੋ ਚੁੱਕੇ ਨੇ, ਸੰਗਤ ਬੜੀ ਦੂਰ ਦੁਰਾਡੇ ਤੋਂ ਆਉਂਦੀ ਹੈ, ਉਹ ਕੀ- ਕੀ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਨਹੀਂ, ਸਰਕਾਰ ਨੂੰ ਬੜੀ ਦੇਰ ਦੀ ਅਪੀਲ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਸਾਡੇ ਉਦੋਂ ਜਦੋਂ ਦਰਬਾਰ ਸਾਹਿਬ ਦਾ ਆਲਾ ਦੁਆਲਾ ਦੀ ਸੁੰਦਰੀਕਰਨ ਹੋਇਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜਾ ਭਾਵਨਾ, ਬੜੀ ਸ਼ਰਧਾ ਦੇ ਨਾਲ ਉਹ ਸੇਵਾ ਕੀਤੀ ਹੈ। ਅੱਜ ਦੁਨੀਆ ਇਹ ਮੰਨਦੀ ਹੈ ਕਿ ਸ਼ੇਰੇ ਪੰਜਾਬ ਤੋਂ ਬਾਅਦ ਜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਕੋਈ ਸੁੰਦਰੀਕਰਨ ਦੀ ਸੇਵਾ ਕਿਸੇ ਸਰਕਾਰ ਨੇ ਕੀਤੀ ਹੈ, ਉਹ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਔਰ ਸਰਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਅਗਵਾਈ ਥੱਲੇ ਹੋਈ ਹੈ। ਬੜੀ ਭਾਵਨਾ ਨਾਲ, ਬੜੀ ਸ਼ਰਧਾ ਦੇ ਨਾਲ ਦਿਨ ਰਾਤ ਇੱਕ ਕਰਕੇ ਉਹਨਾਂ ਨੇ ਉਹ ਸੇਵਾ ਮੁਕੰਮਲ ਕੀਤੀ ਸੀ। ਉਦੋਂ ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਜਿਹੜਾ ਬਾਬਾ ਜੀ ਦੇ ਸਥਾਨ ਤੋਂ ਲੈ ਕੇ, ਬਾਬਾ ਦੀਪ ਸਿੰਘ ਦੇ ਸਥਾਨ ਤੋਂ ਲੈ ਕੇ ਦਰਬਾਰ ਸਾਹਿਬ ਦਾ ਜਿਹੜਾ ਰਸਤਾ ਹੈ, ਇਹ ਰਸਤਾ ਵੀ ਖੁੱਲ੍ਹਾ ਕੀਤਾ ਜਾਵੇ ਕਿ ਸੰਗਤ ਬੜੀ ਵੱਡੀ ਦਿੱਕਤ ਆ। ਉਹ ਉਹਨਾਂ ਨੇ ਤਕਰੀਬਨ ਸਾਰੀ ਪਲੈਨਿੰਗ ਬਣਾਤੀ, ਸਰਵੇ ਕਰਵਾ ਲਿਆ, ਸਾਰੇ ਕਰਾ ਲਿਆ, ਪਰ ਅਗਲੇ ਦਿਨ ਸਰਕਾਰ ਦਾ ਟਾਈਮ ਘੱਟ ਗਿਆ, ਇਸ ਕਰਕੇ ਉਹ ਸਭ ਜਿਉਂ ਦੀ ਤਿਉਂ ਰਹਿ ਗਈ ਹੈ। ਹੁਣ ਵੀ ਸਰਕਾਰਾਂ ਨੂੰ ਚਾਹੀਦਾ ਕਿ ਹੋਰ ਬੰਨੇ ਜਿੰਨਾ ਇਹਨਾਂ ਸਿਰ ਖਪਾਈ ਕਰਦੇ ਫਿਰਦੇ ਆ, ਖਰਚਾ ਕਰਦੇ ਫਿਰਦੇ ਆ, ਤੇ ਇਹ ਗੁਰੂ ਘਰ ਦੀ ਜਿਹੜੀ ਖੁਸ਼ੀਆਂ ਦੇ ਪਾਤਰ ਬਣਨਾ ਚਾਹੀਦਾ। ਕੋਈ ਵੀ ਸਰਕਾਰ ਹੋਵੇ, ਪਿਛਲੇ ਕੈਪਟਨ ਸਰਕਾਰ ਨੇ ਕੋਸ਼ਿਸ਼ ਕੀਤੀ ਸੀ ਪਰ ਉਹ ਵੀ ਪ੍ਰਵਾਨ ਨਹੀਂ ਚੜ੍ਹੇ ਸੇਵਾ 'ਚ। ਮੰਨ ਹੁਣ ਵਾਲੀ ਸਰਕਾਰ ਦਾ ਤਾਂ ਵੈਸੇ ਹੀ ਜਿਹੜਾ ਦੀਵਾ ਗੁੱਲ ਹੋਇਆ ਪਿਆ, ਇਹਨਾਂ ਕਰਨ ਨਾ ਕਰਾਉਣਾ ਕੀ ਹੈ, ਤੇ ਬਹੁਤੀ ਆਸ ਨਹੀਂ ਰੱਖੀ ਜਾ ਸਕਦੀ। ਪਰ ਚਲੋ ਜਦੋਂ ਵੀ ਕਿਤੇ ਮੌਕਾ ਬਣਿਆ ਜ਼ਰੂਰ ਇਹ ਜਿਹੜਾ ਲੋੜੀਂਦੀ ਸੇਵਾ ਵਾਕਿਆ ਹੀ ਇਹ 'ਚ ਕੋਈ ਸ਼ੱਕ ਨਹੀਂ, ਸੰਗਤਾਂ ਨੂੰ ਦਿੱਕਤ ਆ, ਆਉਣ ਜਾਣ ਦਾ ਰਸਤਾ ਦਰਬਾਰ ਸਾਹਿਬ ਨੂੰ ਇੱਕੋ ਰਹੇਗਾ ਜਾਂ ਬੀ ਡਿਵੀਜ਼ਨ ਵੱਲੋਂ ਸਾਈਡ ਤੋਂ ਜਾਂਦਾ, ਇਹ ਰਸਤਾ ਤੇ ਇੱਕ ਸ਼ਾਰਟਕਟ ਆ, ਸੰਗਤਾਂ ਬੜੇ ਵੱਡੇ ਪੱਧਰ ਤੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹੀ ਭਾਵਨਾ, ਸਾਡੀ ਇੱਕ ਅਕਾਲੀ ਲੀਡਰਸ਼ਿਪ ਦੀ ਇਹੀ ਭਾਵਨਾ, ਅਕਾਲੀ ਹਾਈ ਕਮਾਂਡ ਦੇ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੀ ਬੜੇ ਉਚੇਚੇ ਤੌਰ ਤੇ ਚਾਹੁੰਦੇ ਆ ਸਮਾਂ ਮਿਲੇ ਤੇ ਇਹ ਜਿਹੜੀ ਸੇਵਾ ਮੁਕੰਮਲ ਕੀਤੀ ਜਾਵੇ, ਰਸਤਾ ਚੌੜਾ ਕੀਤਾ ਜਾਵੇ। ਸੱਠ ਫੁੱਟ ਘੱਟੋ ਘੱਟ ਸੜਕ ਚੌੜੀ ਕਰਨ ਦੀ ਪਲੈਨਿੰਗ ਆ ਜਿਹੜੀ ਉਦੋਂ ਸਟਾਰਟ ਸ਼ੁਰੂ ਹੋਣ ਲੱਗੀ ਸੀ, ਪਰ ਸਮਾਂ ਨਹੀਂ ਮਿਲਿਆ। ਆਉਣ ਵਾਲੇ ਸਮੇਂ ਸਮਾਂ ਮਿਲੂਗਾ ਜ਼ਰੂਰ ਇਹ ਸੇਵਾ ਦੀ ਬੇਨਤੀ ਉਹਨਾਂ ਨੂੰ ਕਰਾਂਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਪ੍ਰਸੰਨ ਕਰਨ ਆਈਆਂ ਸੰਗਤਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਵੱਲੋਂ ਜਿੱਥੇ ਰਿਹਾਇਸ਼ ਦੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਆ, ਉਸ ਦੇ ਤਹਿਤ ਸ਼੍ਰੋਮਣੀ ਭਗਤ ਨਾਮਦੇਵ ਜੀ ਯਾਤਰੀ ਨਿਵਾਸ ਦੀ ਸੇਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ, ਜਿਸ ਦਾ ਅੱਜ ਤੀਸਰੀ ਮੰਜ਼ਿਲ ਦਾ ਲੈਂਟਰ ਗੁਰੂ ਸਾਹਿਬ ਜੀ ਦੇ ਅੱਗੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਸਮੂਹ ਸੰਗਤਾਂ ਅਤੇ ਨੁਮਾਇੰਦਿਆਂ ਦੇ ਜਿਹੜਾ ਹਾਜ਼ਰੀ ਵਿੱਚ ਸ਼ੁਰੂ ਕੀਤਾ ਗਿਆ। ਗੁਰੂ ਸਾਹਿਬ ਕਿਰਪਾ ਕਰਨ ਇਹ ਜਿਹੜੇ ਸੇਵਾ ਦੇ ਕਾਰਜ ਚੱਲ ਰਹੇ ਹਨ, ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੰਪੂਰਨ ਕਰਾਉਣ ਅਤੇ ਇਸ ਮਹਾਨ ਜੋ ਸੇਵਾ ਚੱਲ ਰਹੀਆਂ ਹਨ, ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।